ਅਸੀਂ ਸਾਰੇ ਭਾਰਤੀ ਖਾਣ ਪੀਣ ਦੇ ਬਹੁਤ ਸ਼ੌਕੀਨ ਆ। ਕੋਨੇ-ਕੋਨੇ ਤੇ ਭਾਰਤ ਦੇ ਸਾਨੂੰ ਖਾਣ ਪੀਣ ਦੀਆਂ ਵੱਖੋ ਵੱਖਰੀਆਂ ਆਈਟਮਾਂ ਮਿਲ ਜਾਂਦੀਆਂ ਨੇ ਔਰ ਭਾਰਤ ਫੇਮਸ ਵੀ ਇਹਨਾਂ ਚੀਜ਼ਾਂ ਕਰਕੇ ਆ ਕਿ ਸਾਡੇ ਭਾਈ ਵੈਰਾਈਟੀਆਂ ਹੀ ਬਹੁਤ ਨੇਗੀਆਂ। ਬਾਹਰੋਂ ਵੀ ਅਸੀਂ ਚੀਜ਼ਾਂ ਮੰਗਾਉਂਦੇ ਆ, ਬਾਹਰਲੀਆਂ ਫਰੈਂਚਾਈਜ਼ੀਆਂ ਇੱਥੇ ਆਉਂਦੀਆਂ ਨੇ, ਬਹੁਤ ਕੁਛ ਇੱਥੇ ਬਾਹਰਲਾ ਵੀ ਆਉਂਦਾ, ਅਸੀਂ ਸਾਰੇ ਖਾਂਦੇ ਆ। ਪਰ ਦੋਸਤੋ, ਕੀ ਤੁਹਾਨੂੰ ਪਤਾ ਕਿ ਇੰਨਾ ਸਭ ਹੋਣ ਦੇ ਬਾਵਜੂਦ ਵੀ ਕਿ ਭਾਰਤ ਦੇ ਵਿੱਚ ਇਹ 10 ਫੂਡ ਅਲਾਉਡ ਨਹੀਂ ਹੈਗੇ? ਇਹ ਫਸਾਈ ਦੇ ਵੱਲੋਂ ਜਿਹੜਾ ਹੈ ਇਹਨਾਂ ਨੂੰ ਅਲਾਉਡ ਨਹੀਂ ਕੀਤਾ ਗਿਆ। ਭਾਰਤ ਦੇ ਵਿੱਚ ਇਹਨਾਂ ਨੂੰ ਤੁਸੀਂ ਖਾ ਨਹੀਂ ਸਕਦੇ। ਕਾਰਨ ਕੀ ਹੈ ਕਿ ਤੁਹਾਡੀ ਸਿਹਤ ਦੇ ਨਾਲ ਕੋਈ ਖਿਲਵਾੜ ਨਾ ਹੋਵੇ। ਵਿਸ਼ੇਸ਼ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਚੀਨੀ ਫੂਡ ਜਿਹੜਾ ਹੈਗਾ ਉਹ ਸਾਡੇ ਖਾਣ ਤੋਂ ਥੋੜਾ ਜਿਹਾ ਅਵੋਇਡ ਕੀਤਾ ਜਾਂਦਾ। ਫਸਾਈ ਦੇ ਵੱਲੋਂ ਪੂਰਨ ਤੌਰ ਤੇ ਉਸ ਤੇ ਪਾਬੰਦੀ ਲਗਾਈ ਹੋਈ ਹੈ। ਇਸ ਤੋਂ ਇਲਾਵਾ ਇਹ ਪੂਰੀਆਂ 10 ਆਈਟਮਾਂ ਕੀ ਨੇ ਜਿਹੜੀਆਂ ਅਸੀਂ ਭਾਰਤ ਦੇ ਵਿੱਚ ਨਹੀਂ ਖਾ ਸਕਦੇ ਹੈਗੇ, ਬੈਨ ਨੇ, ਜਿਹਦੇ ਨਾਲ ਕੈਂਸਰ ਹੋਣ ਦੀ ਪ੍ਰੋਬਲਮ ਆ, ਤਾਂ ਉਹ ਤੁਹਾਨੂੰ ਮੈਂ ਦੱਸਦੀ ਹਾਂ। ਦਰਅਸਲ ਇਹ ਪਾਬੰਦੀ ਫਸਾਈ ਦੇ ਵੱਲੋਂ ਲਗਾਈ ਗਈ ਹੈ, Food Safety and Standard Authority of India। ਇਹ ਬਾਜ਼ਾਰ ਦੇ ਵਿੱਚ ਉਪਲਬਧ ਭੋਜਨ ਉਤਪਾਦਾਂ ਦੀ ਨਿਗਰਾਨੀ ਕਰਦੀ ਹੈ। ਅਜਿਹੇ 'ਚ ਜੇਕਰ ਕਿਸੇ ਖਾਣ ਵਾਲੀ ਚੀਜ਼ 'ਚ ਕੁਝ ਹਾਨੀਕਾਰਕ ਤੱਤ ਪਾਏ ਜਾਂਦੇ ਨੇ ਤਾਂ ਉਸ ਦੇ ਉੱਪਰ ਪਾਬੰਦੀ ਲਗਾ ਦਿੱਤੀ ਜਾਂਦੀ ਹੈ। ਤਾਂ ਹੁਣ ਆਪਾਂ ਜਾਣਦੇ ਹਾਂ ਕਿ ਇਹ ਜਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹਦੇ ਤੇ ਪਾਬੰਦੀ ਲਗਾਈ ਗਈ ਹੈ। ਸਭ ਤੋਂ ਪਹਿਲਾਂ ਜਿੱਦਾਂ ਜ਼ਿਕਰ ਕੀਤਾ ਸੀਗਾ ਚੀਨ ਦੇ ਪ੍ਰੋਡਕਟਸ ਦਾ, ਤਾਂ ਇਹਦੇ ਵਿੱਚ ਆਉਂਦਾ ਜੀ ਚੀਨ ਦੇ ਦੁੱਧ ਤੇ ਦੁੱਧ ਤੋਂ ਉਤਪਾਦ। ਜਿਹੜੇ ਚੀਨ ਦਾ ਦੁੱਧ ਹੈਗਾ ਤੇ ਉੱਥੋਂ ਦੇ ਜਿਹੜੇ ਉਤਪਾਦ ਨੇ ਉਹ ਬੰਦ ਨੇ। ਫਲ ਪਕਾਉਣ ਵਾਲਾ ਜਿਹੜਾ ਪਦਾਰਥ ਹੈ ਉਹ ਬੰਦ ਆ, ਇਥਾਈਲਿਨ I think ਕੁਛ ਇਦਾਂ ਦਾ ਨਾਮ ਹੁੰਦਾ ਹੈ ਉਹਦਾ। ਔਰ ਚੀਨ ਦਾ ਲਸਣ ਹੋ ਗਿਆ, ਐਨਰਜੀ ਡਰਿੰਕ ਹੋ ਗਿਆ, ਸੈਂਸ ਫਰੈਂਸ ਤੇਲ ਹੋ ਗਿਆ, ਜੈਨੇਟਿਕਲੀ ਮੋਡੀਫਾਈਡ ਫੂਡ ਹੋ ਗਿਆ, ਪੋਟਾਸ਼ੀਅਮ ਬ੍ਰੋਮੇਟ, ਫੋਈ ਗ੍ਰਾਸ, ਬ੍ਰੋਮੀਨੇਟਡ ਤੇਲ ਤੇ ਖਰਗੋਸ਼ ਦਾ ਮਾਸ। ਇਹ ਚੀਜ਼ਾਂ ਨੇ ਜਿਹੜੀਆਂ ਸਾਡੇ ਭਾਰਤ ਦੇ ਵਿੱਚ ਖਾਣ ਤੋਂ ਬੈਨ ਨੇ। ਹੁਣ ਇੱਥੇ ਪਾਬੰਦੀ ਲਗਾਉਣ ਦੇ ਕਾਰਨ ਕੀ ਹੈ? ਫਸਾਈ ਨੇ ਕਿਉਂ ਰਿਸਟ੍ਰਿਕਸ਼ਨਸ ਇਸ ਤੇ ਲਗਾਈਆਂ ਨੇ? ਕਿ ਇਹਨਾਂ ਨੂੰ ਸਿਹਤ ਦੇ ਲਈ ਹਾਨੀਕਾਰਕ ਮੰਨਿਆ ਗਿਆ ਔਰ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਉਤਪਾਦਾਂ ਨੂੰ ਕੈਂਸਰ ਲਈ ਜੋਖਮ ਦਾ ਕਾਰਕ ਮੰਨਿਆ ਜਾ ਰਿਹਾ। ਤਾਂ ਇਸ ਲਈ ਕਈ ਉਤਪਾਦਾਂ ਤੇ ਪਾਬੰਦੀ ਲਗਾਈ ਗਈ ਹੈ ਔਰ ਇਸ ਦੇ ਨਾਲ ਹੀ ਕੁਝ ਉਤਪਾਦਾਂ ਨੂੰ ਸਿਹਤ ਲਈ ਬਹੁਤ ਖਤਰਨਾਕ ਮੰਨਿਆ ਗਿਆ। ਇਹੀ ਕਾਰਨ ਹੈ ਕਿ ਉਹਨਾਂ ਨੇ ਰੋਕ ਲਾਈ ਹੈ। ਦਰਅਸਲ ਖਾਣ ਪੀਣ ਦੀਆਂ ਵਸਤੂਆਂ ਵਿੱਚ ਪਾਏ ਜਾਣ ਵਾਲੇ ਕੁਝ ਹਾਨੀਕਾਰਕ ਪਦਾਰਥ ਫਸਾਈ ਦੁਆਰਾ ਪਾਬੰਦੀਸ਼ੁਦਾ ਨੇ। ਹਾਲਾਂਕਿ ਕਈ ਇਹੋ ਜਿਹੇ ਨੇ ਜਿਨ੍ਹਾਂ ਤੇ ਪਾਬੰਦੀ ਲਗਾਈ ਸੀਗੀ, ਉਹਨਾਂ ਨੂੰ ਹਟਾ ਵੀ ਦਿੱਤਾ ਗਿਆ ਔਰ ਕਈਆਂ ਦੇ ਉੱਪਰ ਪਾਬੰਦੀ ਲਗਾਈ ਵੀ ਗਈ ਹੈ, ਪਰ ਉਹਨਾਂ ਦੇ ਵਿੱਚ ਜ਼ਿਆਦਾ ਚੀਨੀ ਉਤਪਾਦਾਂ ਦੀ ਜਿਹੜੀ ਗਿਣਤੀ ਹੈਗੀ ਜਿਨ੍ਹਾਂ ਤੇ ਪਾਬੰਦੀ ਜ਼ਿਆਦਾ ਲੱਗੀ ਹੈ। ਹੁਣ ਤੁਸੀਂ ਕੋਈ ਵੀ ਚੀਜ਼ ਦੇਖ ਲਓ, ਕੋਈ ਵੀ ਮਾਰਕੀਟ 'ਚ ਨਵੀਂ ਚੀਜ਼ ਆਉਂਦੀ ਹੈ ਫੂਡ ਦੇ ਨਾਲ ਰਿਲੇਟਡ, ਤਾਂ ਤੁਸੀਂ ਉਹ ਸਾਈਡ ਤੇ ਵੇਖੋਗੇ ਤਾਂ ਫਸਾਈ ਦਾ ਲੋਗੋ ਉੱਥੇ ਲੱਗਿਆ ਹੋਊਗਾ। ਮਤਲਬ ਕਿ ਫਸਾਈ ਦੇ ਵੱਲੋਂ ਇਹਨੂੰ ਅਪਰੂਵਡ ਮਿਲੀ ਹੈ, ਅਪਰੂਵਲ ਮਿਲੀ ਹੈਗੀ ਹੈ, ਤਾਂ ਫਿਰ ਜਿਹੜਾ ਹੈਗਾ ਇਹ ਅੱਗੇ ਮਾਰਕੀਟ ਦੇ ਵਿੱਚ ਪ੍ਰੋਡਕਟ ਆਇਆ ਹੈ। ਤਾਂ ਫਸਾਈ ਕਿਸੇ ਵੀ ਇਸ ਤਰ੍ਹਾਂ ਦੀ ਹਾਨੀਕਾਰਕ ਚੀਜ਼ ਹੈ ਜੋ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਇਸ ਨੂੰ ਅਪਰੂਵਲ ਨਹੀਂ ਦਿੰਦੀ, ਜਿਸ ਕਰਕੇ ਇਹ 10 ਪ੍ਰੋਡਕਟ ਨੇ ਜਿਹੜੇ ਭਾਰਤ ਦੇ ਵਿੱਚ ਬੰਦ ਨੇ, ਯਾਨੀ ਕਿ ਤੁਸੀਂ ਖਾ ਨਹੀਂ ਸਕਦੇ।